ਸਾਡੀ ਕੌਮ ਜਿਹੜੀ ਆ, ਸਿੱਖ ਜਿਹੜੀ ਆ, ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਬਸ ਇਹ ਭਲਾ ਹੀ ਚਾਹੁੰਦੀ ਆ ਕਿ ਕੋਈ ਭਲਾ ਹੀ ਆਦਮੀ ਅਗਾੜੀ ਆ ਜਾਵੇ ਤੇ ਸਾਡੀ ਕੋਈ ਸੁਣ ਲਵੇ।
ਤੁਸੀਂ ਚਲੋ ਗੱਲ ਕਰਨ 'ਚ ਇੰਟਰਸਟਿਡ ਹੋ, ਇੱਕ ਗੱਲ ਮੈਂ ਤੁਹਾਡੇ ਨਾਲ ਵਿਸਥਾਰ 'ਚ ਪੁੱਛਣੀ ਚਾਹਣਾ। 1999 ਤੇ ਉਹ ਜਿਹੜਾ 80 90 ਦੇ ਦਹਾਕੇ ਦੀਆਂ ਗੱਲਾਂ ਸੀ, ਉਹ ਇਸ ਇਲਾਕੇ ਨੇ ਬੜੀਆਂ ਹੰਡਾਈਆਂ ਆਪਣੇ ਪਿੰਡੇ ਦੇ ਉੱਤੇ। ਉਹਨਾਂ ਨੂੰ ਜਦੋਂ ਚੇਤੇ ਕਰਦੇ ਹੋ ਤੇ ਅੱਜ ਵੀ ਉਸੇ ਤਰ੍ਹਾਂ ਦੇ ਚੈਲੰਜ, ਚੁਣੌਤੀਆਂ ਹੈਗੀਆਂ ਕਿ ਉਦੋਂ ਵੇਲਾ ਹੋਰ ਸੀ, ਹੁਣ ਬਦਲ ਗਿਆ?
ਚਲੋ ਖੈਰ, ਉਦੋਂ ਵੇਲਾ ਹੋਰ ਸੀ। ਉਦੋਂ ਕਿਸਾਨ ਵੀ ਥੋੜਾ ਜਿਹਾ ਮਜ਼ਬੂਤ ਸੀ, ਸਭ ਕੁਝ ਠੀਕ ਠਾਕ ਸੀ। ਤੇ ਹੁਣ ਤੇ ਕਿਸਾਨ ਦੀ ਹਾਲਤ ਹੀ ਇੰਨੀ ਪਤਲੀ ਕਰਤੀ ਆ ਕਿ ਉਹ ਸਿਰਫ ਬੁਖਲਾਇਆ ਜਿਹਾ ਹੀ ਫਿਰਨ ਡਿਆ ਵਾ। ਆ ਦਰਿਆਵਾਂ ਨੇ ਵੀ, ਆਹ ਪਿੱਛੇ ਮੋਦੀ ਸਰਕਾਰ ਸੀ ਤੇ ਉਹਨਾਂ ਪੂਰਾ, ਤੁਹਾਨੂੰ ਪਤਾ, ਪੰਜਾਬ ਪੂਰਾ ਡੋਬ ਕੇ ਰੱਖਤਾ ਸੀ। ਅੱਜ ਦੀ ਅਖਬਾਰ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਵਾ ਕਿ ਪੰਜਾਬ ਨੂੰ ਡੋਬਣ ਦੀ ਤਿਆਰੀ ਦੇ ਵਿੱਚ, ਪੜ੍ਹਿਆ ਨਾ ਅੱਜ ਦੀ ਅਖਬਾਰ 'ਚ?
ਵੱਖੋ ਵੱਖਰੇ ਆਰਟੀਕਲ ਲੱਗਦੇ ਆ।
ਆਰਟੀਕਲ ਲੱਗਦੇ ਆ ਨਾ। ਤੇ ਅੱਜ ਦਾ ਕਿਸਾਨ ਸਾਡਾ ਡਰਨ ਡਿਆ ਵਾ ਵੀ ਮੈਂ ਝੋਨਾ ਲਾਵਾਂ ਕਿ ਨਾ ਲਾਵਾਂ, ਕਿ ਅੱਗੇ ਖਰਚਾ ਲਾ ਕੇ ਸਾਰਾ ਬਰਬਾਦ ਹੋ ਗਿਆ ਸੀ। ਤੇ ਹੁਣ ਉਹ ਇਸੇ ਜੁੱਤੀ 'ਚ ਪਨੀਰੀ ਵੀ ਨਹੀਂ ਬੀਜਣ ਡਿਆ। ਕੋਈ ਮੰਤਰੀ ਸੰਤੁਸ਼ਟੀ ਦੇ ਸਕਦਾ ਕਿ ਐਤਕੀਂ ਪਾਣੀ ਨਹੀਂ ਆਊਗਾ? ਕੋਈ ਮੰਤਰੀ ਸਾਨੂੰ ਸੰਤੁਸ਼ਟੀ ਦੇ ਸਕਦਾ ਬਈ ਤੁਸੀਂ ਪਨੀਰੀਆਂ ਬੀਜੋ, ਕੋਈ ਗੱਲ ਨਹੀਂ, ਐਤਕੀਂ ਪਾਣੀ ਨਹੀਂ ਆਊਗਾ? ਕੋਈ ਸਾਨੂੰ ਤਸੱਲੀ ਦੇਣ ਵਾਲਾ ਕੋਈ ਨਹੀਂਗਾ।
ਮਤਲਬ ਜਦੋਂ ਡੁੱਬਦਾ ਉਦੋਂ ਪੰਜਾਬ, ਜਦੋਂ ਪਾਣੀ ਚਾਹੀਦਾ ਬਾਕੀ ਸੂਬਿਆਂ ਨੂੰ।
ਕੀ ਗੱਲ, ਮੋਦੀ ਸਰਕਾਰ ਸਾਨੂੰ ਪਹਿਲੋਂ ਨਹੀਂ ਦੱਸ ਸਕਦੀ ਸੀ ਵੀ ਝੋਨਾ ਨਾ ਲਾਓ, ਐਤਕੀਂ ਪਾਣੀ ਬਹੁਤ ਛੱਡ ਦੇਣਾ ਜੀ? ਸਾਰਿਆਂ ਨੇ ਖਾਦਾਂ ਪਾ ਲੀਆਂ, ਖਰਚੇ ਕਰ ਲਏ, ਸਭ ਕੁਝ ਕਰ ਲਏ, ਬਹਿ ਗਏ। ਕੋਈ ਉਹਦਾ ਮੁਆਵਜ਼ਾ ਮਿਲਿਆ ਸਾਨੂੰ ਕਿਸੇ ਨੂੰ? ਕੁਛ ਨਹੀਂ ਮਿਲਿਆ। ਹੁਣ ਫਿਰ ਦਬਕੇ ਵੱਜਣ ਡਏ ਅਖਬਾਰਾਂ ਦੇ ਵਿੱਚ।
ਤੇ ਜਿਹੜੀਆਂ ਮਸ਼ਹੂਰੀਆਂ ਦੇ ਵਿੱਚ ਤੁਸੀਂ ਦੇਖਦੇ ਹੋ, ਕੇਂਦਰ ਵਾਲੇ ਵੀ ਦਿੰਦੇ ਆ, ਭਾਜਪਾ ਵਾਲੇ, ਕਿ ਅਸੀਂ ਆਹ ਕੰਮ ਕੀਤੇ, ਇਹ ਵੀ ਗਿਣਾਉਂਦੇ ਆ ਕਿ ਸਾਡੀਆਂ ਇਹ ਪ੍ਰਾਪਤੀਆਂ ਪੰਜਾਬ ਸਰਕਾਰ ਵਾਲੇ, ਉਹ ਤੁਹਾਨੂੰ ਜ਼ਮੀਨੀ ਪੱਧਰ ਤੇ ਲਾਗੂ ਹੁੰਦੀਆਂ ਨਜ਼ਰ ਆਉਂਦੀਆਂ?
ਨਹੀਂ, ਕੋਈ ਨਹੀਂ ਲਾਗੂ ਹੁੰਦੀ ਜੀ, ਨਹੀਂ। ਇਹ ਵੇਖੋ ਜੀ, ਅਸੀਂ ਆਪ ਨੂੰ ਪਤਾ ਕਿਉਂ ਚੁਣਿਆ ਸੀ? ਕਿ ਸਾਡੇ ਬੱਚੇ ਬਚ ਜਾਣਗੇ, ਨਸ਼ੇ ਬਚ ਜਾਣਗੇ। ਨਸ਼ੇ ਸਾਰੇ ਵਿਕਣ ਡਏ ਆ। ਪ੍ਰਸ਼ਾਸਨ ਨੂੰ ਵੀ ਪਤਾ ਵਾ, ਸਭ ਨੂੰ ਪਤਾ ਵਾ। ਆਮ ਆਦਮੀ ਨਹੀਂ ਬੋਲ ਸਕਦਾ ਕਿ ਉਹ ਵੇਚਦਾ, ਉਹਦਾ ਹੀ ਬੇੜਾ ਗਰਕ ਹੋ ਜਾਣਾ ਵਾ।
ਕਿ ਕੱਲ ਨੂੰ ਉਹਨੂੰ ਥ੍ਰੈਟ ਹੋ ਸਕਦਾ।
ਹਾਂ, ਥ੍ਰੈਟ ਹੋ ਸਕਦਾ ਵਾ। ਹੁਣ ਅੰਮ੍ਰਿਤਪਾਲ ਆਇਆ ਸੀ ਨਾ, ਤੇ ਉਹਦੇ ਵਿੱਚ ਕੀ ਵੀ ਜਿਹੜਾ ਵੀ ਕੋਈ ਉੱਥੇ ਮੱਥਾ ਟੇਕਣ ਗਿਆ ਸੀ, ਉਹਦਾ ਵੀ ਬੇੜਾ ਗਰਕ ਹੋ ਗਿਆ ਸੀ। ਉਹ ਵੀ ਨਜਾਇਜ਼ ਬੈਠੇ ਆ ਉੱਥੇ। ਜੇ ਇਸ ਤਰ੍ਹਾਂ ਹੋਏ
ਜਿਹੜਾ ਜਿਹੜਾ ਸਾਥ ਦਿੰਦਾ ਸੀ, ਪੁਲਿਸ ਨੇ ਉਹਨਾਂ ਤੇ ਵੀ ਨਜ਼ਰ ਰੱਖੀ।
ਉਹਨਾਂ ਤੇ ਵੀ ਪੂਰੀ ਨਜ਼ਰ ਰੱਖੀ। ਤੇ ਉਹ ਬੰਦਾ ਤੇ ਹੁਣ ਕੀ ਕਰੂਗਾ? ਉਹ ਅਸੀਂ ਤੇ ਬੁਖਲਾਏ ਜੇ ਫਿਰਦੇ ਆਂ ਵੀ ਮਤਲਬ ਸਰਬੱਤ ਦਾ ਭਲਾ ਚਾਹੁਣ ਵਾਸਤੇ ਕੋਈ ਬਦਲਾਵ ਜਿਹਾ ਲਿਆਉਣਾ ਚਾਹੁੰਦੇ ਆ। ਲਿਆਂਦਾ ਸੀ ਅੱਗੇ ਤੇ ਉਹਦਾ ਵੀ ਸਾਨੂੰ ਸਿੱਟਾ ਮਿਲ ਗਿਆ। ਹੁਣ ਇਹ ਵੀ ਲਿਆਉਂਦਾ ਵਾ। ਇਹਦੇ ਵਿੱਚ ਨੌਜਵਾਨ ਵਰਗ ਐਡਾ ਖੁਸ਼ ਨਹੀਂਗਾ ਉਸ ਤਰ੍ਹਾਂ ਅੰਮ੍ਰਿਤਪਾਲ ਵਾਸਤੇ। ਪਰ ਇਹਨੂੰ ਚਾਰ ਚੁਫੇਰੇ ਬੁਰਾ ਹਾਲ ਦਿਸਣ ਡਿਆ ਵਾ। ਹੁਣੇ ਹੁਣੇ ਤੁਸੀਂ ਰਤਨ ਅਜਨਾਲੇ ਦੀ ਗੱਲ ਸੁਣੀ, ਉਹਦੇ ਬੇਟੇ ਦਾ ਬਿਆਨ ਸੁਣਿਆ ਅੱਜ ਦੀ ਅਖਬਾਰ 'ਚ? ਸਿੱਖਾਂ ਬਾਰੇ ਦਿੱਤਾ ਸੀ। ਵੇਖੋ ਕਿੱਡੀ ਵੱਡੀ ਬੁਰੀ ਗੱਲ ਵਾ ਉਹ। 2000 ਪੁਰਾਣਾ ਕ੍ਰਿਸਚਨ, ਔਰ ਸਰਦਾਰ ਕੱਲ੍ਹ ਦਾ ਬੱਚਾ 500 ਸਾਲ, ਏਡੀ ਗੱਲ ਕਹਿਣ ਦੀ ਕਿੱਡੀ ਵੱਡੀ ਗੱਲ ਹੈ।
ਗਲਤ ਗੱਲ ਹੈ।
ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਸੁਣਦੇ ਹਾਂ ਤੇ ਸਾਡੇ ਦਿਲ 'ਚ ਪਤਾ ਕਿੰਨਾ ਭੈ ਵੀ ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ ਵਾ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ ਵਾ, ਕਿਹਨੂੰ ਵੋਟ ਪਾਈਏ, ਹਾਏ ਰੱਬਾ ਕਿਹਨੂੰ ਪਾਈਏ, ਇਹਨੂੰ ਹੀ ਪਾ ਲਓ, ਇਹ ਜਿੱਤ ਜੂਗਾ, ਵੱਡੀ ਗੱਲ ਮਾਰੀ ਜਾਵਾਂਗੇ, ਹੋਰ ਕੀ ਹੋ ਜੂਗਾ, ਕੁਛ ਨਾ ਕੁਛ ਤੇ ਮੁੱਦਾ ਉਠਾਊਗਾ ਕੋਈ।
ਮਤਲਬ ਇੱਕ ਤਜਰਬਾ ਤਾਂ ਇਹ ਵੀ ਕਰਨਾ ਹੈ।
ਇੱਕ ਤਜਰਬਾ ਕਰ ਲਓ ਵੀ ਕੁਛ ਕਰ ਲਓ, ਬਸ ਇਹ ਗੱਲ ਆ।
ਇੱਕ ਬਾਪੂ ਜੀ ਹੋਰ ਗੱਲ ਦੱਸੋ, ਮੋਦੀ ਸਾਹਿਬ ਦੀਆਂ ਉਹ ਤਸਵੀਰਾਂ ਤੁਸੀਂ ਵੇਖੀਆਂ ਹੋਣੀਆਂ, ਲੰਗਰ ਬਣਾਉਂਦੇ ਵੀ ਨਜ਼ਰ ਆਏ, ਛਕਾਉਂਦੇ ਵੀ ਨਜ਼ਰ ਆਏ।
ਉਹ ਭਾਜੀ ਜਦੋਂ ਬਿਲਕੁਲ ਵੋਟਾਂ ਦਾ ਨਜ਼ਦੀਕ ਆਉਂਦਾ, ਉਹਨਾਂ ਨੂੰ ਪੱਗੜੀ ਬੰਨ੍ਹਣੀ ਆ ਜਾਂਦੀ ਆ, ਬਿਲਕੁਲ ਪੇਚ ਬੰਨ੍ਹਣੇ ਆ ਜਾਂਦੇ ਆ, ਉਹਨਾਂ ਨੂੰ ਲੰਗਰ ਛਕਾਉਣਾ ਵੀ ਆ ਜਾਂਦਾ ਵਾ, ਰਾਹੁਲ ਗਾਂਧੀ ਨੂੰ ਵੀ ਲੰਗਰ ਛਕਾਉਣਾ ਆ ਜਾਂਦਾ ਵਾ, ਸੇਵਾ ਕਰਨੀ ਆ ਜਾਂਦੀ ਆ ਹਰਿਮੰਦਰ ਸਾਹਿਬ। ਇਹ ਉਦੋਂ ਹੀ ਆਉਂਦੀ ਆ ਜਦੋਂ ਅਗਲਾ ਪਾਸਾ ਦਿਖਦਾ ਵਾ, ਵੋਟਾਂ ਦੀਆਂ ਦਿਖਦੀਆਂ ਵਾ। ਹੁਣ ਮੋਦੀ ਅੱਗੇ ਨਹੀਂ ਪੱਗ ਬੰਨ੍ਹ ਕੇ ਇੱਥੇ ਆ ਗਿਆ ਪੰਜਾਬ 'ਚ, ਉਹ ਨਹੀਂ ਗੋਇੰਦਵਾਲ ਸਾਹਿਬ ਮੱਥਾ ਟੇਕਣ ਆ ਗਿਆ, ਦਰਬਾਰ ਸਾਹਿਬ ਨਹੀਂ ਆ ਗਿਆ ਪੱਗ ਬੰਨ੍ਹ ਕੇ। ਇਹ ਗੱਲ ਹੁੰਦੀ ਆ।
ਇੱਕ ਪੰਜਾਬ ਨੂੰ ਵੱਖਰੀ ਜਿਹੀ ਅੱਖ ਨਾਲ ਤੁਸੀਂ ਵੀ ਸਮਝਦੇ ਹੋ ਕਿ ਦੇਖਿਆ ਜਾਂਦਾ ਹੈ?
ਹਾਂ, ਮੈਂ ਦੇਖਿਆ ਜਾਂਦਾ ਜੀ, ਬਿਲਕੁਲ ਬਿਲਕੁਲ। ਕੋਈ ਵੀ ਸਰਦਾਰ, ਉਹਨਾਂ ਦੀਆਂ ਬਹੁਤ ਵੱਡੀਆਂ ਹਿਸਟਰੀਆਂ ਮੈਂ ਸੁਣਾ ਸਕਦਾ ਤੁਹਾਨੂੰ। ਆ ਦੀਪ ਸਿੱਧੂ ਵਰਗੇ ਵੇਖ ਲਾ, ਨਿੱਜਰ ਵਰਗੇ ਵੇਖ ਲਾ, ਜੋ ਵੀ ਕੋਈ ਪੰਥ ਬਾਰੇ ਗੱਲ ਕਰਦਾ ਮੱਕੂ ਠੱਪ ਦਿਓ ਉਹਦਾ। ਕੋਈ ਵੀ ਕੋਈ ਅੰਮ੍ਰਿਤਪਾਲ ਦੇ ਉੱਥੇ ਮੱਥਾ ਟੇਕਣ ਜਾਂਦਾ, ਮੱਕੂ ਠੱਪ ਦਿਓ ਉਹਦਾ, ਕਰ ਦਿਓ ਬੇੜਾ ਗਰਕ ਉਹਦਾ। ਤੇ ਬਸ ਇਹੋ ਗੱਲਾਂ ਵਾ।
ਇੱਕ ਗੱਲ ਤੁਸੀਂ ਨਾ ਬੜੀਆਂ ਸੂਝਵਾਨ ਸਿਆਣੀਆਂ ਸੋਚ ਕੇ ਗੱਲਾਂ ਦੱਸ ਰਹੇ, ਮੈਂ ਤਾਂ ਤੁਹਾਨੂੰ ਪੁੱਛ ਰਿਹਾ। ਇੱਕ ਗੱਲ ਹੋਰ ਜਾਣਨੀ ਆ ਤੁਹਾਡੇ ਤੋਂ ਵੀ ਜਿਹੜੇ ਦਲ ਬਦਲੀਆਂ ਹੋ ਰਹੀਆਂ ਪੰਜਾਬ 'ਚ, ਸ਼ਾਇਦ ਤੁਸੀਂ ਪਹਿਲਾਂ ਇੱਥੋਂ ਦੇਖੀਆਂ ਕਿ ਇੰਨੇ ਪੱਧਰ ਦੇ ਉੱਤੇ ਲੀਡਰ ਨੂੰ ਆਹ ਪਾਰਟੀ ਨਹੀਂ ਚੰਗੀ ਲੱਗੀ, ਸਵੇਰੇ ਉੱਥੇ, ਦੁਪਹਿਰੇ ਉੱਥੇ, ਸ਼ਾਮ ਨੂੰ?
ਇਹਦੇ ਵਿੱਚ ਮੈਨੂੰ ਇੱਕ ਸਿੱਟਾ ਇਹੋ ਮਿਲਿਆ ਵਾ, ਫਰਜ਼ ਕਰੋ ਮੈਂ ਹੀ ਕੋਈ 2 ਨੰਬਰ ਦਾ ਪੈਸਾ ਇਕੱਠਾ ਕਰ ਲੈਣਾ ਬਹੁਤ ਜ਼ਿਆਦਾ, ਤੇ ਮੇਰੀ ਕੁਛ ਗੱਲਾਂ ਲੀਕਵਡ ਹੋ ਜਾਂਦੀਆਂ ਵਾ, ਤੇ ਮੈਂ ਫਿਰ ਉਹੋ ਹੀ ਵੇਖਣਾ ਬੰਦਾ ਜਿਹੜਾ ਪ੍ਰਧਾਨ ਮੰਤਰੀ ਬਚਾਊਗਾ। ਚਲੋ ਭਾਜੋ ਉਦੋਂ ਹੀ ਚੱਲ ਜੀਏ ਯਾਰ, ਆਪਾਂ ਕੀ ਕਰਨਾ ਕੌਮ ਨੂੰ ਯਾਰ, ਆਪਣਾ ਘਰ ਬਚਾਓ। ਇਹਦੇ ਤੁਸੀਂ ਉਦਾਹਰਨ ਵੇਖ ਸਕਦੇ ਜੇ, ਵੇਖੋ MP ਦੇ ਵਿੱਚ ਨੋਟਾਂ ਦੇ ਅੰਬਾਰ ਫੜੇ ਜਾਂਦੇ ਆ, ਕਿਧਰੇ ਕੁਛ ਕਰਿਆ ਹੋ ਜਾਂਦਾ ਵਾ। ਆ ਕੈਪਟਨ ਵਰਗੇ ਸਭ ਕੁਝ ਜਿੰਨੇ ਵੀ ਸਾਰੇ ਭੱਜ ਗਏ ਆ। ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸੁਣਿਆ ਹੋਊਗਾ ਤੁਸੀਂ ਦਿੱਲੀ ਦੇ ਵਿੱਚ, ਉਹ ਆਂਦਾ ਜਿੰਨੇ ਵੀ ਹੈਗਾ ਗੰਦ ਸਾਰੇ BJP 'ਚ ਚਲ ਗਏ ਆ। ਗੰਦ ਉਹੀ ਹੋਏ ਨਾ ਫਿਰ ਜਿੰਨੇ ਜਿਨ੍ਹਾਂ ਨੂੰ ਡਰ ਸੀ।
ਪਹਿਲਾਂ ਇੱਕ ਦੂਜੇ ਨੂੰ ਤਾਨੇ ਮਿਹਣੇ, ਬਾਅਦ ਵਿੱਚ ਪਤਾ ਨਹੀਂ ਲੱਗਦਾ ਜੱਫੀ ਪੈ ਜਾਂਦੀ।
ਪਤਾ ਨੀ ਲੱਗਦਾ ਕਿਹੜੀ ਵੇਲੇ ਚੱਲਦਾ। ਹਾਂ, ਆ ਬਿੱਟੂ ਖਵਾਸਪੁਰ ਕਾਂਗਰਸ ਦਾ ਗੜ੍ਹ, ਤੇ ਉਹਦਾ ਭਾਜਪਾ 'ਚ ਚਲੇ ਜਾਣਾ ਸਾਨੂੰ ਕੰਮਣੀ ਦੇਣ ਦਿਆ ਵਾ।
ਹਾਂਜੀ।
ਕਿਉਂ ਗਿਆ ਉਹ? ਸਾਨੂੰ ਕਾਂਗਰਸ ਤੇ ਵੀ ਥੋੜ੍ਹੀ ਜਿਹੀ ਆਸ ਹੈਗੀ ਆ, ਰਾਹੁਲ ਗਾਂਧੀ ਤੇ ਵੀ ਆਸ ਹੈਗੀ ਆ, ਉਹ ਜਿੱਤੂਗਾ, ਕੁਛ ਹੋ ਸਕਦਾ ਸਾਡੇ ਉਹ ਕੁਛ ਮਸਲੇ ਹੱਲ ਕਰ ਦੇਵੇ, ਕਿਉਂਕਿ ਉਹਨੇ ਸਾਰਾ ਸੰਤਾਪ ਵੇਖਿਆ ਹੋਇਆ ਵਾ, ਆਪਣੀ ਮਾਤਾ ਦਾ ਵੀ ਵੇਖਿਆ ਹੋਇਆ ਵਾ, 84 ਦਾ ਵੀ ਵੇਖਿਆ ਹੋਇਆ ਵਾ, ਤੇ ਡੁੱਬਦੀ ਦੁਨੀਆ ਮਰਦੀ ਵੀ ਵੇਖੀ ਹੋਈ ਆ।
ਹਾਂਜੀ।
ਹੋ ਸਕਦਾ ਉਹ ਸਾਡਾ ਕੁਛ ਸੋਚ ਲਵੇ, ਉਹ ਵੀ ਸੋਚ ਸਕਦਾ ਵਾ। ਉਹ 'ਤੇ ਵੀ ਸਾਨੂੰ ਆਸ ਆ ਸਾਡੀ ਸਾਰਿਆਂ ਨੂੰ। ਅੰਮ੍ਰਿਤਪਾਲ ਤੇ ਇੱਥੇ ਹੈਗਾ ਹੀ ਆ ਪੰਜਾਬ ਦੀ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਇੱਕ ਸੀਟ ਕੋਈ ਜਿੱਤ ਜੇ ਤੇ ਕੇਂਦਰ ਵਾਸਤੇ ਕੋਈ ਏਡੀ ਵੱਡੀ ਗੱਲ ਨਹੀਂ ਗੀ, ਕੋਈ ਮਾਇਨੇ ਨਹੀਂ ਗੀ ਰੱਖਦੀ ਉਹ। ਤੇ ਪਰ ਹੋ ਸਕਦਾ ਰਾਹੁਲ ਗਾਂਧੀ ਤੇ ਸਾਰਿਆਂ ਨੂੰ ਵਿੱਚੋਂ ਵਿੱਚ ਆਸ ਹੈਗੀ ਵੀ ਕੇਂਦਰ ਦੇ ਵਿੱਚ ਰਾਹੁਲ ਗਾਂਧੀ ਦੀ ਸਰਕਾਰ ਬਣੇ।